ਸੀਲ ਸਾਊ ਦੀ ਪੂਰੀ ਲੈ।
ਹਾਂ।
ਆਪਣੇ ਜਾਨਵਰ ਸਾਰੇ ਹੀ ਐਵੇਂ ਹੁੰਦੇ ਆ।
ਬਿਲਕੁਲ ਬਾਈ, ਆ ਤੁਸੀਂ ਚੈੱਕ, ਬਾਕੀ ਸਾਊ ਸੀਲ ਆ, ਇੱਥੋਂ ਤੁਸੀਂ ਚੈੱਕ ਕਰ ਲਓ। ਬਾਕੀ ਇੱਥੋਂ ਤੁਸੀਂ ਇਹਦੀ ਲੈਂਥ ਚੈੱਕ ਕਰੋ, ਲੈਂਥ ਲੁੰਥ ਬਹੁਤ ਜ਼ਿਆਦਾ
ਮੈਂ ਨਾ ਬਾਈ ਵੀਰੇ, ਵੈਸੇ ਤਾਂ ਵੱਛੀ 80-82 ਹਜ਼ਾਰ ਰੁਪਏ ਦੀ ਆ।
ਠੀਕ ਆ ਬਾਈ।
ਪਰ ਅੱਜ ਆਪਾਂ ਕੱਚੀ ਦੇ ਹਿਸਾਬ ਨਾਲ ਮੁੱਲ ਕਰਾਂਗੇ।
ਬਾਈ, ਕਿੰਨਾ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦਾ?
ਇਹਦਾ 23-24 ਲੀਟਰ ਦੱਸਿਆ ਬਾਈ। ਬਾਈ ਹਵਾਨਾ, ਥਣ ਹਵਾਨੇ ਦੀ ਸਾਫ ਸੁਥਰੀ ਆ, ਹਵਾਨਾ ਬਹੁਤ ਵੱਡਾ। ਆਪਾਂ ਕਹਿਣ ਨੂੰ ਆਪਾਂ ਵੀ 30 ਕਿਲੋ ਕਹਿ ਸਕਦੇ ਸੀ, ਪਰ ਨਹੀਂ, ਓਨਾ ਕੁ ਜਾਇਜ਼ ਆ। ਚੱਕਰ ਆਪਣੇ ਉਹੀ ਗੱਲ ਆ, ਆਪਾਂ ਕਮਾਈ ਥੋੜੀ ਰੱਖੀ ਆ ਤੇ ਕੰਮ ਲੰਮਾ ਕਰਨਾ।
ਬਿਲਕੁਲ ਬਾਈ, ਲੰਮਾ ਟਾਈਮ।
ਆ ਜਾਂਦਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਚੰਦਪੁਰਾਣੇ ਵਾਲੇ ਪਾਲ ਬਾਈ ਕੋਲੇ। ਬਾਈ ਦੇ ਫਾਰਮ ਤੋਂ ਦੋ ਟੌਪ ਦੇ ਨਗ ਆ ਜਿਹੜੇ ਆਪਾਂ ਬਹੁਤ ਵੱਡੀਆਂ ਕੱਦ ਬੈੱਡ ਵਾਲੀਆਂ ਜਿਹੜੀਆਂ ਵਹਿੜਾਂ ਇਹ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਖੁਦ ਕਰਨੀ ਆ, ਬਾਈ ਤੋਂ ਜਾਣਕਾਰੀ ਆਪਾਂ ਸਾਰੀ ਲੈਣੇ ਆ, ਕਿਉਂਕਿ ਕੱਲ ਆਪਾਂ ਬਾਈ ਦੀ ਵੀਡੀਓ ਪਾਈ ਸੀ ਤੇ 2 ਕੁ ਘੰਟਿਆਂ ਦੇ ਵਿੱਚ ਹੀ ਸਾਰੇ ਨਗ ਸੇਲ ਹੋ ਗਏ, ਕਿਉਂਕਿ ਬਾਈ ਦੇ ਰੇਟ ਜਾਇਜ਼ ਸੀ ਤੇ ਜਾਨਵਰ ਚੰਗੀ ਕੁਆਲਿਟੀ ਦੀ। ਅੱਜ ਵੀ ਉਹੋ ਜਿਹੇ ਰੇਟ ਹੋਣਗੇ ਤੇ ਜਾਨਵਰ ਉਦੋਂ ਵੀ ਚੰਗੀ ਕੁਆਲਿਟੀ ਦੇ ਮਿਲਣਗੇ। ਸਾਰਿਆਂ ਤੋਂ ਪਹਿਲਾਂ ਤਾਂ ਪਾਲ ਬਾਈ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਬਾਈ ਕਿਵੇਂ ਆ, ਕੱਲ ਕਿੰਨੇ ਟਾਈਮ 'ਚ ਹੋ ਗਈਆਂ ਸਾਰੀਆਂ?
ਕੱਲ ਤਾਂ ਬਾਈ ਆਪਾਂ ਨੂੰ ਮੇਰੇ ਹਿਸਾਬ ਨਾਲ 1.5-2 ਘੰਟੇ ਮਸਾਂ ਹੀ ਲੱਗੇ ਆ।
ਮਸਾਂ ਲੱਗਿਆ ਨਾ, ਕਿਉਂਕਿ ਜਾਨਵਰ ਦੀ ਕੁਆਲਿਟੀ ਚੰਗੀ ਆ, ਰੇਟ ਜਾਇਜ਼ ਆ ਬਾਈ।
ਹਾਂਜੀ, ਹੋ ਗਏ। ਬਾਈ ਪਤਾ ਕੀ ਚੱਕਰ ਆ, ਆਪਣੇ ਉਹੀ ਗੱਲ ਆ, ਆਪਾਂ ਕਮਾਈ ਥੋੜੀ ਰੱਖੀ ਆ ਤੇ ਕੰਮ ਲੰਮਾ ਕਰਨਾ।
ਬਿਲਕੁਲ ਬਾਈ, ਲੰਮਾ ਟਾਈਮ ਹਾਂ,
ਆ ਜਾਂਦੀਆਂ। ਤੇ ਜੇ ਆਪਾਂ ਉਹ ਮੁੱਲ ਜ਼ਿਆਦਾ ਕਰ ਲਈਏ ਫਿਰ ਉਹ ਮਾਲ ਤਾਂ ਫਿਰ ਰੁਕੂਗਾ।
ਰੁਕੂਗਾ ਹੀ ਬਾਈ, ਹਨਾ। ਗੱਲਬਾਤ ਬਾਈ ਆਪਾਂ ਪਹਿਲੀ ਕਰਮ ਵਾਲੀ ਤੋਂ ਕਰੀਏ, ਡੱਬੀ ਵਹਿੜ, ਹਨਾ।
ਹਾਂਜੀ।
ਤੇ ਸੂਆ ਬਾਈ ਇਹਦਾ ਕੀ ਹੈ?
ਇਹ ਸੂਆ ਦੂਜਾ ਵੀਰੇ, ਕੱਲ ਵਾਲੀਆਂ ਨਾਲੋਂ ਦੋਨੇ ਬੜਾ ਫੁੱਲ ਵੱਡੀਆਂ ਹਾਂਜੀ, ਤੇ ਰੇਟ ਵੀ ਫਿਰ ਉਸ ਹਿਸਾਬ ਨਾਲ ਹੀ ਹੋਣਗੇ ਅੱਜ।
ਵੱਡੀਆਂ ਬਾਈ, ਹਾਂ। ਠੀਕ ਆ ਬਾਈ।
ਇਹ ਦੂਜਾ ਸੂਆ ਸੂੰਦੀ ਆ, ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਦਾ 23-24 ਲੀਟਰ।
ਠੀਕ ਆ ਬਾਈ।
ਆ, ਤੇ ਆਪਾਂ ਚਲੋ 20 ਕੁ ਮੰਨ ਕੇ ਆਪਣੇ ਕੋਲੋਂ ਕੋਈ ਵੀ ਲੈ ਲਵੇ ਭੈਣ ਭਰਾ।
ਠੀਕ ਆ ਬਾਈ।
ਤੇ ਵੱਛੀ ਜਾਨ ਵਾਲੀ ਆ ਪੂਰੀ, ਸੀਲ ਸਾਊ ਪੂਰੀ ਆ। ਤੇ ਜੇ ਹਿਸਾਬ ਨਾਲ ਲੇਵਾ ਭਾਂਡਾ ਇਹਨੂੰ ਵੀ ਇਹਨੂੰ 24-25 ਕਿਲੋ ਬਾਹਲਾ ਵੀ ਨਹੀਂਗਾ।
ਬਿਲਕੁਲ ਬਾਈ। ਬਾਹਲਾ ਨਹੀਂਗਾ ਬਾਈ, ਜਿਹੜੇ ਹਿਸਾਬ ਨਾਲ ਬਰੀਡ ਦੇ ਵਿੱਚ ਹਨਾ।
ਹਾਂ ਹਾਂ।
ਤੇ ਬਾਕੀ ਜਿਹੜਾ ਦੁੱਧ ਆਉਂਦਾ ਉਹ ਹਰੇਕ ਦੀ ਆਪਦੀ ਸਮਝ ਦਾ ਹੁੰਦਾ ਬਾਈ, ਹਨਾ।
ਬਸ ਉਹ ਤਾਂ ਚੀਜ਼ ਆ ਵੀ ਆਪਾਂ ਵੇਖੋ ਚੋਈਆਂ ਤਾਂ ਆਪਣੀਆਂ ਵੀ ਨਹੀਂ ਹੁੰਦੀਆਂ, ਆਪਾਂ ਅੰਦਾਜ਼ਾ ਲਾ ਲਈਦਾ ਵੀ ਇੰਨਾ ਕੁ ਦੁੱਧ ਦੇ ਜੂਗੀ।
ਦੇ ਜੂਗੀ ਬਾਈ, ਹਨਾ। ਜਿਹੜੇ ਹਿਸਾਬ
ਹਾਂ, ਤੇ ਅਗਲਾ ਵੀ ਆਪਦੇ ਹਿਸਾਬ ਨਾਲ ਵੇਖ ਕੇ ਵੀ ਇੰਨਾ ਕੁ ਲੈ ਲਾਂਗੇ।
ਬਿਲਕੁਲ। ਲਿਆ ਬਾਈ ਇਹਨੂੰ ਆਪਾਂ ਇੱਕ ਵਾਰ ਤੋਰੀਏ ਸੱਜਣਾ, ਤੇ ਫਿਰ ਆਪਾਂ ਇਹਦਾ ਤੁਹਾਨੂੰ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਵਾ ਦੇਣਾ। ਥਣਾਂ ਥੁਣਾ ਵਾਲੀਆਂ ਤਾਂ ਬਾਈ ਆਪਣੀਆਂ ਸਾਰੀਆਂ ਤਕਰੀਬਨ
ਥਣਾਂ ਥੁਣਾ ਭਾਰ ਪਿੱਛੇ ਵੱਲੋਂ ਤਾਂ ਓਕੇ ਆ ਸਾਰਾ ਕੰਮ ਯਾਰ।
ਉਹ ਸਾਰੀਆਂ ਤਕਰੀਬਨ ਤਕਰੀਬਨ ਬਾਈ ਦੇ ਫਾਰਮ ਤੋਂ ਓਕੇ ਹੀ ਹੁੰਦੀਆਂ। ਇੱਥੋਂ ਤੁਸੀਂ ਇਹਦੀ ਬਰੀਡ ਚੈੱਕ ਕਰਕੇ ਦੇਖ ਲਓ, ਬਾਕੀ ਤੁਸੀਂ ਇਹਦੋਂ ਵਜਨ ਚੈੱਕ ਕਰ ਲਓ, ਥਣ ਲੇਵਾ ਤੁਸੀਂ ਇੱਥੋਂ ਚੈੱਕ ਕਰ ਲਓ। ਬਾਈ ਕਿੰਨਾ ਦੱਸਿਆ ਮਾਲਕਾਂ ਨੇ ਪਿਛਲੇ ਸੂਏ ਦਾ?
ਇਹਦਾ 23-24 ਲੀਟਰ ਦੱਸਿਆ ਬਾਈ।
ਬਾਈ ਜਿਹੜੇ ਹਿਸਾਬ ਨਾਲ ਹਵਾਨਾ ਬਾਈ ਗਵਾਹੀ ਤਾਂ ਭਰਾਉਂਦੀ ਇਹ।
ਬਾਈ ਹਵਾਨਾ, ਥਣ ਹਵਾਨੇ ਦੀ ਸਾਫ ਸੁਥਰੀ ਆ, ਹਵਾਨਾ ਬਹੁਤ ਵੱਡਾ। ਆਪਾਂ ਕਹਿਣ ਨੂੰ ਆਪਾਂ ਵੀ 30 ਕਿਲੋ ਕਹਿ ਸਕਦੇ ਸੀ, ਪਰ ਨਹੀਂ, ਓਨਾ ਕੁ ਜਾਇਜ਼ ਆ ਜਿੰਨਾ ਕੁ ਚੰਗਾ।
ਉਹ ਬਾਈ ਕਿਵੇਂ ਜੈਲੀ ਆ?
ਸੀਲ ਸਾਊ ਦੀ ਪੂਰੀ ਲੈ।
ਹਾਂ।
ਆਪਣੇ ਜਾਨਵਰ ਸਾਰੇ ਹੀ ਐਵੇਂ ਹੁੰਦੇ ਆ।
ਬਿਲਕੁਲ ਬਾਈ, ਆ ਤੁਸੀਂ ਚੈੱਕ ਕਰ ਥਣ ਬਾਈ ਉਹ ਕੱਢੀ ਵੀ ਬਹੁਤ ਸੋਹਣਾ ਆਉਂਦੀ ਆ ਹਨਾ।
ਮੈਂ ਨਾ ਮੁੱਠੀ ਵਾਲਾ ਥਣ ਹੋਊਗਾ, ਮਸ਼ੀਨ ਤੇ ਲਾਉਣੀ ਮਸ਼ੀਨ ਤੇ ਵੀ ਲੱਗ ਜੂਗੀ।
ਬਿਲਕੁਲ। ਅੱਜ ਇਹ ਆਪਾਂ ਦੇਣੀ ਆ ਕਿੰਨੇ ਦੁੱਧ ਦੇ ਹਿਸਾਬ ਨਾਲ ਦੇਣੀ ਆ ਬਾਈ ਆਪਾਂ ਆਪਦਾ?
ਵੀਰੇ ਦੁੱਧ ਤਾਂ 24-25 ਕਿਲੋ ਹੀ ਕੱਢ ਦੂਗੀ, ਕੋਈ ਆਪਣੇ ਕੋਲੋਂ 20 ਮੰਨ ਕੇ ਲੈ ਲਵੇ ਕੋਈ।
ਬਾਈ ਕਹਿੰਦਾ 20 ਮੰਨ ਕੇ ਲੈ ਲੈ, 20 ਦੇ ਹਿਸਾਬ ਨਾਲ ਪਾਲ ਬਾਈ ਹਨਾ।
ਐਡੇ ਚੰਗੇ ਥਣ ਹਵਾਨੇ ਵਾਲੀ ਵੱਡੀ ਵੈੜ ਕਿੰਨੇ ਦੀ ਦੇਣੀ ਆਪਾਂ?
ਬਾਈ ਕਿਸੇ ਕੋਲੇ ਹੋਰ ਹੁੰਦੀ 80 85 ਮੁੱਲ ਕਰਦਾ।
ਬਿਲਕੁਲ ਬਾਈ।
ਤੇ ਆਪਾਂ ਉਹ ਜੇ ਮੁੱਲ ਕਰਨੇ ਨਹੀਂਗੇ।
ਠੀਕ ਆ ਬਾਈ।
ਆਪਾਂ 75,000 ਰੁਪਏ ਦੀ ਦੇ ਦੇਣੀ ਆ।
75,000 ਦੀ ਬਾਈ ਕਹਿੰਦਾ।
ਹਾਂਜੀ, ਜੇ ਕਿਸੇ ਨੇ ਵੀ ਆਏ ਨਹੀਂ ਕਹਿਣਾ ਵੀ ਹੋਰ ਦੱਸ, ਹੋਰ ਦੱਸ।
ਠੀਕ ਆ ਬਾਈ। ਬਾਈ ਕਹਿੰਦਾ ਜੇ ਕਿਸੇ ਹੋਰ ਫਾਰਮ ਤੇ ਹੁੰਦੀ ਜਾਂ ਕਿਸੇ ਹੋਰ ਬੰਦੇ ਕੋਲੇ ਹੁੰਦੀ ਤਾਂ ਇਹਦਾ ਰੇਟ ਕੁਛ ਹੋਰ ਹੋਣਾ ਸੀ, ਪਰ ਅੱਜ ਆਪਾਂ ਇਹਨੂੰ ਜਾਇਜ਼ ਰੇਟ ਦੇ ਵਿੱਚ ਹੀ ਦੇ ਦੇਣਾ। ਜਿਹੜੇ ਹਿਸਾਬ ਨਾਲ ਹਵਾਨਾ ਵਾ, ਉਸ ਹਿਸਾਬ ਨਾਲ ਬਾਈ ਨੇ ਇਹ ਨਹੀਂ ਕਹਤਾ ਵੀ ਬਾਈ ਇੰਨਾ ਦੇ ਦੂਗੀ। ਬਾਈ ਕਹਿੰਦਾ ਆਪਾਂ 20 ਕਿਲੋ ਦੇ ਹਿਸਾਬ ਨਾਲ ਬਾਈ, ਹਨਾ?
ਬਾਈ ਆਪਾਂ ਤਾਂ 20 ਕਹਿੰਦੇ ਆ, ਐਡੇ ਹਵਾਨੇ ਨੂੰ ਵੇਖ ਕੇ 30 30 ਕਿਲੋ ਵੀ ਕਹੀ ਜਾਂਦੇ ਆ।
ਕਹੀ ਜਾਂਦੇ ਆ, ਹਨਾ?
ਹਾਂ।
ਤੇ ਬਾਕੀ ਦੁੱਧ ਤੁਹਾਡੀ ਸਮਝ ਦਾ, ਬਾਕੀ ਰੇਟ ਜਿਹੜਾ ਬਾਈ ਨੇ ਕੀਤਾ ਉਹ ਬਹੁਤ ਜਾਇਜ਼ ਕੀਤਾ ਤੇ ਦੁੱਧ ਵੀ ਬਾਈ ਨੇ ਕੋਈ ਬਾਹਲੀ ਵੱਡੀ ਗੱਲ ਕਰਕੇ ਨਹੀਂ ਕਿਹਾ। ਬਾਈ ਕਹਿੰਦਾ ਜਿੰਨਾ ਆਪਾਂ ਨੂੰ ਲੱਗਿਆ ਉਦੋਂ ਕਿਲੋ 2 ਕਿਲੋ ਘੱਟ ਦੱਸ ਕੇ ਹੀ ਆਪਾਂ ਇਹ ਦੇ ਦੇਣੀ ਆ ਨਾ।
ਹਾਂਜੀ ਹਾਂਜੀ
ਬਾਕੀ ਬਰੀਡ ਦੇ ਵਿੱਚ ਚੰਗੀ ਆ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ। ਗੱਲਬਾਤ ਬਾਈ ਆਪਾਂ 2 ਨੰਬਰ ਵਾਲੀ ਦੀ ਕਰੀਏ। ਪਹਿਲਾਂ ਤੁਸੀਂ ਕੱਦ ਬੈੱਡ ਚੈੱਕ ਕਰਕੇ ਦੇਖੋ।
ਇਹ ਵੀ ਪੂਰੀ ਜਾਨ ਵਾਲੀ ਆ, ਫੁੱਲ ਵੱਡੀ ਵੈੜ ਆ।
ਬਿਲਕੁਲ ਬਾਈ, ਹਨਾ? ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਬਾਈ, ਹਨਾ?
ਸਰ ਪ੍ਰਿੰਟ ਪ੍ਰਿੰਟ ਦੋਨੇ ਹੀ ਬਹੁਤ ਚੰਗੀਆਂ ਜਾਨ ਵਾਲੀਆਂ। ਸੀਲ ਸਾਊ ਵੀ ਪੂਰੀਆਂ ਲੈ।
ਬਿਲਕੁਲ ਬਾਈ, ਹਨਾ?
ਬੈਠਾ ਰਹੇ, ਕੋਈ ਚੱਕਰ ਨਹੀਂਗਾ।
ਹਾਂ, ਆ ਪੂਛ ਚੱਕ
ਗੱਲ ਇਹ ਆ ਵੀ ਦਿਨਾਂ ਦੀ ਕੱਚੀ ਆ, 4 ਦਿਨ ਲੈਂਦੀ ਆ।
ਠੀਕ ਆ ਬਾਈ।
ਤੇ ਵੱਛੀ ਬਹੁਤ ਜ਼ਿਆਦਾ ਚੰਗੀ ਆ, ਇਹ ਵੀ 20 ਪਲੱਸ ਵਾਲੀ ਆ ਵੀਰੇ।
ਠੀਕ ਆ ਬਾਈ।
ਹਾਂਜੀ।
ਉਹ ਬਾਈ ਦੱਸਦੀ ਆ, ਬਾਕੀ ਇਹਦੀ ਇੱਥੋਂ ਤੁਸੀਂ ਲੈਂਥ ਚੈੱਕ ਕਰਕੇ
ਚੱਲ ਢੁੱਲਾਂ ਵਾਲਾ ਪਿੱਠ ਪੁੜਾ ਵੇਖੋ ਕਿੱਥੇ ਪਿਆ।
ਹਾਂ ਬਿਲਕੁਲ ਬਾਈ, ਇਹਨੂੰ ਆਪਾਂ ਤੋੜ ਕੇ ਇੱਕ ਵਾਰ ਤੁਹਾਨੂੰ ਦਿਖਾਉਣਾ। ਜਾਨ ਚ ਬਹੁਤ ਆ ਬੱਚੀ ਬਾਈ, ਊਂ ਜੇ ਗੱਲ ਕਰੀਏ ਆਪਾਂ, ਹਨਾ?
ਪੂਰੀ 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 ਫੁੱਲ ਵੱਡੀ ਵੱਡੀ ਜਾਨ ਚ ਪੂਰੀ ਆ।
ਫੁੱਲ ਜਾਨ ਚ ਆ। ਇਹ ਇੱਥੋਂ ਚੈੱਕ ਕਰੋ ਤੁਸੀਂ, ਬਾਈ ਨੇ ਦੇਖਾ ਸੀਨਾ ਚੌੜੀ ਦੇਖੋ ਤੁਸੀਂ। ਬਾਕੀ ਹਵਾਨਾ ਬੜਾ ਸੋਹਣਾ ਬਾਈ, ਫਿਟਿੰਗ ਵਾਲਾ।
ਮੈਂ ਨਾ ਜਦੇ ਭਰ ਗਈ ਬਈ ਉਹਦੇ ਹੋਰ ਹੋਰ ਹੀ ਰੰਗਣਾ ਹੋਣੀ ਆ।
ਹਾਂ, ਬਾਕੀ ਜਿਹੜੇ ਥਣ ਆ ਬਾਈ ਬਹੁਤ ਸੋਹਣੇ, ਜਿਵੇਂ ਫਲੀਆਂ ਨਹੀਂ ਹੁੰਦੀਆਂ।
ਮੈਂ ਨਾ ਕੱਲਾ ਕੱਲਾ ਚਾਰੇ ਥਣ ਕੱਲੇ ਕੱਲੇ, ਜਿੱਥੇ ਮਰਜ਼ੀ ਬਹਿ ਜਾਓ ਲੈ, ਐ ਨਹੀਂ ਆ ਵੀ ਕੋਈ।
ਬਾਕੀ ਸਾਊ ਸੀਲ ਆ, ਇੱਥੋਂ ਤੁਸੀਂ ਚੈੱਕ ਕਰ ਲਓ। ਬਾਕੀ ਇੱਥੋਂ ਤੁਸੀਂ ਇਹਦੀ ਲੈਂਥ ਚੈੱਕ ਕਰੋ, ਲੈਂਥ ਲੁੰਥ ਬਹੁਤ ਜ਼ਿਆਦਾ ਵੱਡੀ ਆ ਬਾਈ, ਹਨਾ?
ਮੈਂ ਨਾ ਬਾਈ ਐਡੀਆਂ ਐਡੀਆਂ ਗਾਈਆਂ ਹਰੇਕ ਹੀ ਕਹਿੰਦਾ ਫਾਰਮ ਚੋਂ ਲਈਆਂ।
ਦੁੱਧ ਵਾਲਾ ਬਿਲਕੁਲ ਬਾਈ।
ਜਾਂ ਐਂ ਕੀਤੀਆਂ।
ਇਹ ਬਾਈ ਇਹ ਆਪਾਂ ਬਾਈ ਕਿੰਨੇ ਦੀ ਦੇਣੀ ਆ?
ਆਪਾਂ ਉਵੇਂ ਨਹੀਂ ਕਹਿਣਾ ਕਿਸੇ ਨੂੰ। ਇਹ ਵੀਰੇ ਵੈਸੇ ਤਾਂ ਵੱਛੀ 80 82,000 ਰੁਪਏ ਦੀ ਆ।
ਠੀਕ ਆ ਬਾਈ।
ਪਰ ਅੱਜ ਆਪਾਂ ਕੱਚੀ ਦੇ ਹਿਸਾਬ ਨਾਲ ਮੁੱਲ ਕਰਾਂਗੇ।
ਕੱਚੀ ਦੇ ਹਿਸਾਬ ਨਾਲ ਬਾਈ ਕਹਿੰਦਾ ਅੱਜ ਮੁੱਲ ਹੋਊਗਾ। ਜੇ ਕੋਈ ਸੱਜਣ ਵੇਚਣ ਵਾਲਾ ਵੀ ਲੈ ਕੇ ਜਾਂਦਾ, ਉਹਦੇ ਵੀ ਇਹ ਪੜਤੇ ਦੇ ਵਿੱਚ ਆਊਗੀ ਜਿਹੜਾ
ਵੀਰੇ ਅਗਲੇ ਨੂੰ ਫੁੱਲ ਰੋਟੀ ਛੱਡ ਕੇ ਦੇਵਾਂਗੇ।
ਬਿਲਕੁਲ ਬਾਈ, ਹਨਾ?
ਹਾਂ।
ਪੜਤੇ ਦੇ ਵਿੱਚ ਆਊਗੀ। ਇਹਦਾ ਵੀ ਬਾਈ 20 ਕਿਲੋ ਮੰਨ ਲਵੇ ਬੰਦਾ।
ਹਾਂਜੀ, 20 ਕਿਲੋ ਮੰਨ ਕੇ।
20 ਕਿਲੋ ਮੰਨ ਕੇ ਬਾਈ ਕਿੰਨੇ ਦੀ ਦੇਣੀ ਇਹ?
ਵੀਰੇ ਅੱਜ ਇਹ 72,000 ਚੋਂ ਸਿਰਫ ਛੋੜ ਕਰਾਂਗੇ।
72,000 ਦੇ ਵਿੱਚੋਂ ਛੋੜ ਹੋਊਗੀ। ਜਿਹੜੇ ਬਿਲਕੁਲ, ਹਨਾ?
ਹਜੇ ਢਿੱਲਾਂ ਵਾਲ ਢਿੱਲਾਂ ਬਹੁਤ ਪਈਆਂ ਵੱਛੀ।
ਜਿਹੜੇ ਹਿਸਾਬ ਨਾਲ ਬੱਚੀ ਤਿਆਰ ਆ, ਚੰਗੀ ਆ, ਤੇ ਉਸ ਹਿਸਾਬ ਨਾਲ ਮੈਨੂੰ ਲੱਗਦਾ ਸੀ ਵੀ ਇਹਦਾ ਰੇਟ ਕੁਛ ਜ਼ਿਆਦਾ ਹੋਊਗਾ, ਪਰ ਫਿਰ ਵੀ ਬਾਈ ਨੇ ਬਿਲਕੁਲ ਦੇਣ ਲੈਣ ਵਾਲਾ
ਨਹੀਂ, ਆਪਾਂ ਰੇਟ ਜਾਇਜ਼ ਹੀ ਹੋਣਗੇ, ਕਮਾਈ ਥੋੜੀ ਕਰਨੀ ਆਪਾਂ।
ਹਾਂ, ਲੰਮਾ ਟਾਈਮ ਚੱਲਣ ਦੇ ਲਈ ਬਾਈ, ਹਨਾ?
ਕੰਮ ਲੰਮਾ ਸਾਵਾਂ ਕਰਾਂਗੇ ਆਪਾਂ, ਕਮਾਈ ਥੋੜੀ ਕਰਾਂਗੇ।
ਕਮਾਈ ਥੋੜੀ ਕਰਾਂਗੇ, ਹਨਾ? ਪਾਲ ਬਾਈ।
ਇਸੇ ਕਰਕੇ ਵੀਰੇ ਕੱਲ ਆਪਣਾ 1.5 2 ਘੰਟੇ ਚ ਮਾਲ ਵਿਕ ਗਿਆ।
ਵਿਕ ਗਿਆ ਬਾਈ, ਹਨਾ? ਕੁਆਲਿਟੀ ਚੰਗੀ ਆ, ਰੇਟ ਚੰਗਾ, ਬੰਦੇ ਦੀ ਬਾਈ ਗੱਲ ਕਰਨ ਦਾ ਤਰੀਕਾ ਚੰਗਾ।
ਹਾਂਜੀ, ਉਹੀ ਤਾਂ ਹੈ।
ਤਾਂ ਜਾਨਵਰ ਬਾਈ ਵਿਕ ਜਾਂਦਾ, ਹਨਾ? ਤੇ ਪਾਲ ਬਾਈ ਇੱਕ ਵਾਰ ਆਪਾਂ ਹਨਾ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ, ਕਿਉਂਕਿ ਕਈ ਵਾਰੀ ਨਾ ਹਰ ਰੋਜ਼ ਨਵੇਂ ਬੰਦੇ ਪੇਜ ਦੇ ਨਾਲ ਜੁੜਦੇ, ਉਹਨਾਂ ਨੂੰ ਪਤਾ
ਪਿੰਡ ਵੀਰੇ ਆਪਣਾ ਚੰਦਪੁਰਾਣਾ, ਮੋਗੇ ਤੋਂ ਬਾਘੇ ਪੁਰਾਣੇ ਰੋਡ ਤੇ ਆ।
ਠੀਕ ਆ ਜੀ।
ਮੋਗੇ ਤੋਂ 12 ਕਿਲੋਮੀਟਰ ਆ, ਬਾਘੇ ਪੁਰਾਣੇ ਤੋਂ 7 ਕਿਲੋਮੀਟਰ ਆ।
ਠੀਕ ਆ ਬਾਈ।
ਫੋਨ ਨੰਬਰ ਆਪਣਾ ਹੈਗਾ 80548 80781।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਦੋਨਾਂ ਨਗਾਂ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਇਹਦਾ ਤਾਂ ਖਾਸ ਕਰਕੇ ਦੱਸਿਓ ਵੀ ਰੇਟ ਤੁਹਾਨੂੰ ਕਿਵੇਂ ਲੱਗਿਆ, ਏਡੀਆਂ ਏਡੀਆਂ ਵਹਿੜਾਂ ਦੇ ਕੀ ਕੀ ਰੇਟ ਹੁੰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ। ਬਾਕੀ ਪਾਲ ਬਾਈ ਥਣਾਂ ਵਗੈਰਾ ਦਾ ਤਾਂ ਉਹ ਸਾਰਾ ਆਪਣਾ ਓਕੇ ਹੀ ਹੁੰਦਾ ਨਾ?
ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ।
ਫੁੱਲ ਗਾਰੰਟੀ ਹੁੰਦੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ, ਧੰਨਵਾਦ।